ਜੇ ਤੁਹਾਡੇ ਕੋਲ thirty year Fixed ਮੋਰਟਗੇਜ ਹੈਗੀ ਹੈ, ਤੁਹਾਡੀ ਮੰਥਲੀ ਪੇਮੈਂਟ ਸਟਿਲ ਚੇਂਜ ਹੋ ਸਕਦੀ ਹੈ, ਉੱਪਰ ਵੀ ਜਾ ਸਕਦੀ ਹੈ ਤੇ ਥੱਲੇ, ਤੇ ਤੁਹਾਨੂੰ ਅੱਜ ਮੈਂ ਉਹਦੀਆਂ ਰੀਜ਼ਨਸ ਵੀ ਦੱਸਾਂਗਾ, ਰਾਈਟ? ਉਸ ਤੋਂ ਪਹਿਲਾਂ ਹੈਗਾ ਕਿ ਫਰੈਡੀ ਮੈਕ ਅੱਜ ਰੇਟਸ ਹਵਰ ਕਰ ਰਹੇ ਨੇ ਛੇ ਪੁਆਇੰਟ ਦੋ ਛੇ, ਐਵਰੀ ਵੀਕ ਇਹ ਤੁਹਾਡੇ ਥੱਲੇ ਜਾ ਰਹੇ ਨੇ। ਸੋ ਇਹ ਗੁੱਡ ਨਿਊਜ਼ ਹੈਗੀ ਹੈ as a first time home buyer ਜਿਹੜੇ ਸੋਚ ਰਹੇ ਨੇ ਘਰ ਖਰੀਦਣ ਵਾਸਤੇ। And your Mortgage News Dailies ਕਹਿ ਰਹੇ ਨੇ ਛੇ ਪੁਆਇੰਟ ਦੋ ਦੋ, ਓਕੇ, ਐਂਡ F H A ਵਾਸਤੇ ਪੰਜ ਪੁਆਇੰਟ ਅੱਠ ਛੇ। ਸੋ ਰੇਟਸ ਡੈਫੀਨਿਟਲੀ ਥੱਲੇ ਆ ਰਹੇ ਨੇ। ਨੈਕਸਟ ਫੈਡ ਮੀਟਿੰਗ ਹੈਗੀ ਹੈ ਨੈਕਸਟ ਵੀਕ ਦਸੰਬਰ ਦਸ ਨੂੰ, ਤੇ ਉਦੋਂ ਹੋਪਫੁਲੀ ਸ਼ਾਇਦ ਉਹ ਪੱਚੀ ਬੇਸਿਸ ਪੁਆਇੰਟਸ ਜਾਂ ਪੰਜਾਹ ਬੇਸਿਸ ਪੁਆਇੰਟਸ ਡ੍ਰੌਪ ਕਰਨ, hopefully at least twenty-five basis points drop ਕਰਨ। ਐਂਡ ਅੱਜ ਦਾ ਮੇਨ ਟਾਪਿਕ ਹੈਗਾ ਸੀ ਕਿ ਜੇ ਮੇਰਾ ਤੀਹ ਈਅਰ ਫਿਕਸ ਰੇਟ ਹੈਗਾ ਤੇ ਮੇਰੀ ਮੰਥਲੀ ਪੇਮੈਂਟ ਕਿਉਂ ਚੇਂਜ ਹੋਈ ਹੈ, ਰਾਈਟ? ਉਸ ਦੀ ਜਿਹੜੀ ਵਜ੍ਹਾ ਹੈਗੀ, ਜੋ ਫਿਕਸ ਰੇਟ ਹੈ ਉਹ ਫਿਕਸਡ ਹੈਗਾ ਤੁਹਾਡਾ ਪ੍ਰਿੰਸੀਪਲ ਐਂਡ ਇੰਟਰਸਟ, ਕਿ ਇਹ ਦੋ ਚੀਜ਼ਾਂ ਨਹੀਂ ਚੇਂਜ ਹੋ ਸਕਦੀਆਂ। ਪਰ ਜੇ ਤੁਹਾਡੇ Property taxes ਨੇ, ਐਵਰੀ ਈਅਰ ਐਵਰੀ ਟਾਊਨ ਦੇ Property taxes ਹਾਇਰ ਹੀ ਹੁੰਦੇ ਨੇ, ਇਨਕਰੀਸ ਹੀ ਹੁੰਦੇ ਨੇ। ਸੈਕੰਡ ਹੈਗਾ ਤੁਹਾਡੀ ਹੋਮ ਇੰਸ਼ੋਰੈਂਸ। ਪਿਛਲੇ ਦੋ ਤਿੰਨ ਸਾਲਾਂ ਤੋਂ ਹੋਮ ਇੰਸ਼ੋਰੈਂਸ ਪ੍ਰੀਮੀਅਮ ਵੀ ਸਾਰਿਆਂ ਦੇ ਉੱਪਰ ਹੀ ਜਾ ਰਹੇ ਨੇ, ਉਹ ਵੀ ਇੱਕ ਰੀਜ਼ਨ ਹੋ ਸਕਦੀ ਹੈ। ਜੇ ਤੁਸੀਂ ਫਲੱਡ ਜ਼ੋਨ 'ਚੋਂ, ਜੇ ਤੁਹਾਡੀ ਫਲੱਡ ਇੰਸ਼ੋਰੈਂਸ ਵੀ ਹੈਗੀ ਹੈ, ਉਹ ਵੀ ਹੋ ਸਕਦਾ ਹੈ। ਐਂਡ ਲਾਸਟ ਹੈਗਾ ਜੇ ਤੁਹਾਡੀ ਮੋਰਗੇਜ ਇੰਸ਼ੋਰੈਂਸ, ਰਾਈਟ, ਇਹ ਵੀ ਚੇਂਜ ਹੋ ਸਕਦੀ ਹੈ ਤੇ ਉਹਦੇ ਨਾਲ ਵੀ ਤੁਹਾਡੀ ਮੰਥਲੀ ਪੇਮੈਂਟ ਚੇਂਜ ਹੋ ਸਕਦੀ ਹੈ, ਰਾਈਟ? ਪਰ ਜੇ ਤੁਸੀਂ ਇੱਦਾਂ ਦਾ ਕੋਈ ਵੀ ਤੁਹਾਨੂੰ ਇਨਵੋਇਸ ਆਉਂਦੀ ਹੈ ਨਿਊਯਾਰਕ ਸਿਟੀ ਵੱਲੋਂ, ਨਿਊਯਾਰਕ ਸਟੇਟ ਵੱਲੋਂ, ਤੁਹਾਡੇ Property taxes ਦੀ ਜਾਂ ਤੁਹਾਡੇ ਟਾਊਨ ਵੱਲੋਂ ਆ ਰਹੀ ਹੈ, ਰਾਈਟ, ਕਿ ਉੱਤੇ ਲਿਖਿਆ Property Tax ਬਿੱਲ, ਰਾਈਟ, ਤੇ ਤੁਸੀਂ ਇਹਨੂੰ ਦੇਖ ਕੇ ਪੈਨਿਕ ਨਾ ਹੋਵੋ। ਇਹ ਤੁਸੀਂ ਮੇਕ ਸ਼ੋਰ ਕਰਨਾ ਹੈ ਕਿ ਐਜ਼ ਅ ਹੋਮ ਓਨਰ ਕਿ ਤੁਹਾਨੂੰ property taxes bill and home insurance invoices by mail or email ਆਉਣੀਆਂ ਚਾਹੀਦੀਆਂ ਨੇ, ਰਾਈਟ? ਤੁਸੀਂ ਹੋਮ ਓਨਰ ਹੋ, ਤੁਹਾਨੂੰ ਪਤਾ ਹੋਣਾ ਚਾਹੀਦਾ ਮੇਰੇ ਕਵਰੇਜਸ ਕੀ ਨੇ ਐਂਡ ਮੇਰੀ ਇਨਵੋਇਸ ਅਮਾਉਂਟ ਕੀ ਹੈਗਾ। ਅੱਗੋਂ ਸੈਕੰਡ ਸਟੈਪ ਹੈਗਾ ਕਿ ਇਹਦੀ ਪੇਮੈਂਟ ਕੌਣ ਕਰੇਗਾ, ਇਹ ਤੁਹਾਡੀ ਪਾਕਟ 'ਚੋਂ ਜਾਏਗੀ ਜਾਂ ਤੁਹਾਡਾ escrow ਅਕਾਊਂਟ ਸੈਟਅਪ ਜਿਹੜਾ ਹੋਇਆ ਉਹ ਕਰੇਗਾ, ਰਾਈਟ? ਪਹਿਲਾਂ ਤੁਸੀਂ ਮੇਕ ਸ਼ੋਰ ਕਰਨਾ ਹੈ ਤੁਹਾਡੇ ਆਪਣੇ ਲੋਨ ਆਫਿਸਰ ਨਾਲ ਕਿ ਮੇਰਾ escrow ਅਕਾਊਂਟ ਸੈਟਅਪ ਹੋਇਆ ਕਿ ਨਹੀਂ, ਰਾਈਟ? ਤੁਹਾਡੀ ਸੀਡੀ ਦੇ ਉੱਤੇ ਵੀ ਡਿਸਕਲੋਜ਼ ਹੋਇਆ ਹੁੰਦਾ ਹੈਗਾ। ਐਂਡ ਤੁਸੀਂ ਆਪਣੀ ਸਰਵਿਸਰ ਨੂੰ ਜਾਂ ਲੈਂਡਰ ਨੂੰ ਕਾਲ ਕਰਨੀ ਹੈ ਕਿ ਮੇਰੇ ਕੋਲ ਆਹ ਬਿੱਲ ਆਇਆ ਛੇ ਹਜ਼ਾਰ ਦਾ, ਪੰਜ ਹਜ਼ਾਰ ਦਾ, ਤਾਂ ਮੈਂ ਮੇਕ ਸ਼ੋਰ ਕਰਨਾ ਹੈ ਕਿ ਤੁਸੀਂ ਇਹਨੂੰ ਕਦੋਂ ਪੇ ਕਰੋਗੇ, ਡੇਟ ਕਿਹੜੀ ਹੋਏਗੀ ਇਹਦੀ ਤੇ ਅਮਾਉਂਟ ਕੀ ਹੋਏਗਾ, ਰਾਈਟ? ਇਹ escrow ਅਕਾਊਂਟ ਤੁਹਾਡਾ ਹੀ ਸੇਵਿੰਗ ਅਕਾਊਂਟ ਹੈ ਜੋ ਤੁਹਾਡਾ ਲੈਂਡਰ ਮੈਨੇਜ ਕਰ ਰਿਹਾ। ਕਦ ਕਿਉਂ ਮੈਨੇਜ ਕਰ ਰਿਹਾ ਹੈ? ਕਿ ਤੁਹਾਡੀ ਇਹ property taxes and home insurance on time pay ਹੋ ਸਕੇ, ਓਕੇ? ਸੋ ਕਦੀ ਵੀ ਤੁਹਾਡੇ ਕੋਲ ਕੋਈ ਵੀ ਬਿੱਲ ਜਾਂ ਸਟੇਟਮੈਂਟ ਘਰ ਦੇ ਵਿੱਚ ਆਉਂਦੀ ਹੈ, ਪਹਿਲੀ ਗੱਲ ਤਾਂ ਪੈਨਿਕ ਨਾ ਹੋਵੋ, ਤੁਸੀਂ ਵੈਰੀਫਾਈ ਕਰੋ ਕਿ ਉਹ ਲੈਜਿਟਮੇਟ ਹੈ ਕਿ ਨਹੀਂ ਹੈਗਾ। ਸੈਕੰਡ, ਆਪਣੇ ਲੈਂਡਰ ਨੂੰ, ਆਪਣੇ ਲੋਨ ਆਫਿਸਰ ਨੂੰ ਕਾਲ ਕਰੋ। ਜੇ ਤੁਹਾਨੂੰ ਕੋਈ ਵੀ ਚੀਜ਼ ਦੀ ਮਦਦ ਦੀ ਜ਼ਰੂਰਤ ਹੈਗੀ ਹੈ, ਪਲੀਜ਼ ਗੈਟ ਇਨ ਟੱਚ।